Hallelujah, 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 hallelujah. ਧੰਨਵਾਦ, ਧੰਨਵਾਦ, ਧੰਨਵਾਦ। ਹਾਲੇਲੂਇਆ, ਧੰਨਵਾਦ। ਸਾਮਰਥੀ ਦਿਆਲੂ ਪਿਤਾ ਪਰਮੇਸ਼ਰ ਜੀ, ਤੁਹਾਡਾ ਧੰਨਵਾਦ, ਤੁਹਾਡਾ ਸ਼ੁਕਰ ਖੁਦਾ। ਅੱਜ ਦੇ ਦਿਨ ਦੇ ਲਈ, ਸੁੰਦਰ ਸਮੇਂ ਦੇ ਲਈ ਤੁਹਾਡਾ ਧੰਨਵਾਦ, ਤੁਹਾਡਾ ਸ਼ੁਕਰ ਕਰਦੇ ਹਾਂ ਪ੍ਰਭੂ ਜੀ। ਹੇ ਮੇਰੇ ਦਿਆਲੂ ਪਿਤਾ ਪਰਮੇਸ਼ਰ, ਤੁਸੀਂ ਮਹਾਨ ਹੋ, ਤੁਸੀਂ ਜ਼ਿੰਦਾ ਤੇ ਜਲਾਲੀ ਪਿਤਾ ਹੋ ਪ੍ਰਭੂ। ਅਸੀਂ ਤੁਹਾਡਾ ਧੰਨਵਾਦ, ਤੁਹਾਡਾ ਸ਼ੁਕਰ ਕਰਦੇ ਹਾਂ। ਅੱਜ ਦਾ ਦਿਨ ਤੁਸੀਂ ਸਾਨੂੰ ਦਿੱਤਾ ਪ੍ਰਭੂ, ਅਸੀਂ ਤੁਹਾਡਾ ਧੰਨਵਾਦ, ਤੁਹਾਡਾ ਸ਼ੁਕਰ ਕਰਦੇ ਹਾਂ ਮੇਰੇ ਪਰਮੇਸ਼ਰ ਜੀ। ਹੇ ਮੇਰੇ ਪਿਆਰੇ ਪ੍ਰਭੂ, ਤੁਸੀਂ ਬੀਤੇ ਸਮੇਂ ਦੇ ਵਿੱਚ ਸਾਨੂੰ ਸਭ ਨੂੰ ਆਪਣੇ ਹੱਥਾਂ ਦੇ ਵਿੱਚ ਲੈ ਕੇ ਚਲਾਇਆ, ਸਾਨੂੰ ਆਪਣੇ ਖੰਭਾਂ ਦੀ ਛਾਂ ਦੇ ਹੇਠ ਸੰਭਾਲਿਆ ਪ੍ਰਭੂ, ਸਾਨੂੰ ਪ੍ਰੋਟੈਕਸ਼ਨ ਪ੍ਰਦਾਨ ਕੀਤੀ, ਵੈਰੀ ਦੀਆਂ ਚਾਲਾਂ ਤੋਂ ਬਚਾਇਆ ਪ੍ਰਭੂ। ਅਸੀਂ ਤੁਹਾਡਾ ਧੰਨਵਾਦ, ਤੁਹਾਡਾ ਸ਼ੁਕਰ ਕਰਦੇ ਹਾਂ। ਸਾਡੇ ਜੀਵਨ ਦੇ ਵਾਸਤੇ ਹਰੇਕ ਉਹ ਨਿਆਮਤ ਤੁਸੀਂ ਸਾਨੂੰ ਦਿੱਤੀ ਜਿਹਦੀ ਸਾਨੂੰ ਲੋੜ ਸੀ ਮੇਰੇ ਪਰਮੇਸ਼ਰ ਜੀ। ਹਰੇਕ ਚੰਗਾ ਫਲ ਮੇਰੇ ਪ੍ਰਭੂ ਤੁਹਾਡੇ ਪਵਿੱਤਰ ਹੱਥਾਂ ਦੇ ਵਿੱਚੋਂ ਨਿਕਲ ਕੇ ਸਾਡੇ ਕੋਲ ਪਹੁੰਚਿਆ ਆ ਪ੍ਰਭੂ ਜੀ। ਅਸੀਂ ਤੁਹਾਡਾ ਧੰਨਵਾਦ, ਤੁਹਾਡਾ ਸ਼ੁਕਰ ਕਰਦੇ ਹਾਂ। ਤੁਸੀਂ ਸਾਨੂੰ ਪ੍ਰਭੂ ਯਿਸੂ ਮਸੀਹ ਹਰੇਕ ਪ੍ਰੋਬਲਮ ਦੇ ਵਿੱਚੋਂ ਬਾਹਰ ਕੱਢਿਆ, ਹਰੇਕ ਵਿਰੋਧੀ ਦੀਆਂ ਚਾਲਾਂ ਦੇ ਵਿੱਚੋਂ ਛੁਡਾਇਆ ਆ ਪ੍ਰਭੂ। ਅਸੀਂ ਤੁਹਾਡਾ ਧੰਨਵਾਦ, ਤੁਹਾਡਾ ਸ਼ੁਕਰ ਕਰਦੇ ਹਾਂ। ਕੋਈ ਵੀ ਪ੍ਰਭੂ ਯਿਸੂ ਮਸੀਹ ਆਪਣੀ ਮਰਜ਼ੀ ਦੇ ਨਾਲ ਤੁਹਾਡੀ ਪਵਿੱਤਰ ਹਜ਼ੂਰੀ ਦੇ ਵਿੱਚ ਨਹੀਂ ਆ ਸਕਦਾ। ਇਹ ਤੁਹਾਡੀ ਹੀ ਵੱਡੀ ਕਿਰਪਾ ਹੈ ਪਿਤਾ, ਇਹ ਤੁਹਾਡਾ ਹੀ ਅਨੁਗ੍ਰਹਿ ਹੈ ਜੋ ਤੁਸੀਂ ਸਾਨੂੰ ਆਪਣੀ ਪਵਿੱਤਰ ਹਜ਼ੂਰੀ ਦੇ ਵਿੱਚ ਲੈ ਕੇ ਆਏ ਹੋ ਪ੍ਰਭੂ ਜੀ। ਅਸੀਂ ਤੁਹਾਡਾ ਧੰਨਵਾਦ, ਤੁਹਾਡਾ ਸ਼ੁਕਰ ਕਰਦੇ ਹਾਂ ਪ੍ਰਭੂ। ਜਿੰਨੇ ਵੀ ਜਨ ਅੱਜ ਇਸ ਪ੍ਰਾਰਥਨਾ ਨੂੰ ਸੁਣਨ, ਇੱਕ ਇੱਕ ਜਨ ਦਾ ਜੀਵਨ ਪਿਤਾ ਤੁਹਾਡੇ ਨਾਮ ਵਿੱਚ ਬਦਲ ਜਾਵੇ। ਹੇ ਮੇਰੇ ਪਿਤਾ ਪਰਮੇਸ਼ਰ, ਸੱਚਮੁੱਚ ਸਾਡੇ ਵਿੱਚ ਕੋਈ ਤਾਕਤ ਨਹੀਂ, ਸਾਡੇ ਵਿੱਚ ਕੋਈ ਖੂਬੀ ਨਹੀਂ। ਖੂਬੀ ਪਿਤਾ ਪਰਮੇਸ਼ਰ ਜੀ ਤੁਹਾਡੇ ਵਚਨਾਂ ਦੇ ਵਿੱਚ ਹੈ ਪ੍ਰਭੂ, ਤੁਹਾਡੀ ਸਾਮਰਥ ਦੇ ਵਿੱਚ ਹੈ ਪਿਤਾ, ਜੋ ਸਾਮਰਥ ਤੁਸੀਂ ਸਾਨੂੰ ਦਿੰਦੇ ਹੋ। ਸੱਚਮੁੱਚ ਪਿਤਾ ਨਾ ਬਲ ਦੇ ਨਾਲ ਨਾ ਸ਼ਕਤੀ ਦੇ ਨਾਲ, ਪਰ ਪਰਮੇਸ਼ਰ ਜੀ ਤੁਹਾਡੀ ਦਿੱਤੀ ਸਾਮਰਥ ਦੇ ਨਾਲ, ਤੁਹਾਡੇ ਆਤਮਾ ਦੀ ਸ਼ਕਤੀ ਦੇ ਨਾਲ ਸਭ ਕੁਝ ਹੋ ਸਕਦਾ ਹੈ। ਅਸੀਂ ਤੁਹਾਡਾ ਧੰਨਵਾਦ ਕਰਦੇ ਹਾਂ, ਤੁਹਾਡਾ ਸ਼ੁਕਰ ਕਰਦੇ ਹਾਂ। ਹੇ ਪ੍ਰਭੂ ਯਿਸੂ ਮਸੀਹ, ਬੀਤੇ ਸਮੇਂ ਦੇ ਵਿੱਚ ਸਾਡੇ ਕੋਲੋਂ ਜਾਣੇ ਅਣਜਾਣੇ ਦੇ ਵਿੱਚ ਜੋ ਗਲਤੀਆਂ, ਜੋ ਗੁਨਾਹ ਤੁਹਾਡੇ ਵਿਰੋਧ ਦੇ ਵਿੱਚ ਹੋਏ, ਤੁਹਾਡੇ ਵਚਨ ਦੇ ਵਿਰੋਧ ਦੇ ਵਿੱਚ ਹੋਏ ਪ੍ਰਭੂ ਜੀ, ਅਸੀਂ ਪ੍ਰਭੂ ਆਪਣੀ ਇੱਕ ਇੱਕ ਗਲਤੀ ਦੀ ਪਛਤਾ ਕੇ ਮਾਫੀ ਮੰਗਦੇ ਹਾਂ। ਸਾਨੂੰ ਮਾਫ ਕਰ ਦਿਓ, ਸਾਨੂੰ ਸ਼ਮਾ ਕਰ ਦਿਓ ਪ੍ਰਭੂ ਯਿਸੂ ਮਸੀਹ। ਇਹਨਾਂ ਗਲਤੀਆਂ ਚੋਂ ਪ੍ਰਭੂ ਸਾਨੂੰ ਬਾਹਰ ਨਿਕਲਣ ਦੇ ਵਾਸਤੇ ਬਲ ਦਿਓ, ਸ਼ਕਤੀ ਦਿਓ, ਸਾਮਰਥ ਦਿਓ। ਪਵਿੱਤਰ ਆਤਮਾ ਦੀ ਗਾਈਡੈਂਸ ਦੇ ਵਿੱਚ, ਪਵਿੱਤਰ ਆਤਮਾ ਦੀ ਮਦਦ ਦੇ ਦੁਆਰਾ ਸਾਨੂੰ ਇਹਨਾਂ ਸਾਰੀਆਂ ਗਲਤੀਆਂ ਗੁਨਾਹਾਂ ਦੇ ਵਿੱਚੋਂ ਬਾਹਰ ਕੱਢ ਲਓ ਪ੍ਰਭੂ ਯਿਸੂ ਮਸੀਹ, ਤਾਂ ਕਿ ਦੁਬਾਰਾ ਫਿਰ ਤੋਂ ਅਸੀਂ ਤੁਹਾਡੇ ਵਿਰੋਧ ਦੇ ਵਿੱਚ, ਤੁਹਾਡੇ ਵਚਨ ਦੇ ਵਿਰੋਧ ਦੇ ਵਿੱਚ ਇਹ ਗਲਤੀਆਂ, ਇਹ ਗੁਨਾਹ ਨਾ ਕਰੀਏ। ਹੇ ਪ੍ਰਭੂ ਜੀ, ਤੁਸੀਂ ਸਾਨੂੰ ਕਦੇ ਵੀ ਦੁੱਖ ਨਹੀਂ ਦਿੰਦੇ। ਇਨਸਾਨ ਆਪਣੀਆਂ ਗਲਤੀਆਂ ਦੇ ਕਾਰਨ, ਆਪਣੀਆਂ ਗੁਨਾਹਾਂ ਦੇ ਕਾਰਨ ਪ੍ਰਭੂ, ਆਪਣੀ ਜ਼ੁਬਾਨ ਤੋਂ ਬੋਲੇ ਨੈਗੇਟਿਵ ਤੇ ਗਲਤ ਸ਼ਬਦਾਂ ਦੇ ਕਾਰਨ ਗਲਤੀਆਂ ਦੇ ਕਾਰਨ ਪ੍ਰਭੂ ਜੀ ਦੁੱਖਾਂ ਦੇ ਵਿੱਚ ਫਸਦਾ ਆ। ਪ੍ਰਭੂ ਯਿਸੂ ਮਸੀਹ, ਅੱਜ ਅਸੀਂ ਆਪਣੀ ਜ਼ੁਬਾਨ ਚੋਂ ਨਿਕਲੇ ਹਰੇਕ ਨੈਗੇਟਿਵ ਸ਼ਬਦਾਂ ਨੂੰ, ਹਰੇਕ ਨੈਗੇਟਿਵ ਗੱਲਾਂ ਨੂੰ, ਨੈਗੇਟਿਵ ਕਨਫੈਸ ਨੂੰ ਪ੍ਰਭੂ ਯਿਸੂ ਮਸੀਹ ਦੇ ਨਾਮ ਵਿੱਚ ਕੈਂਸਲ ਕਰਦੇ ਹਾਂ। ਜੋ ਵੀ ਕੁਛ ਅਸੀਂ ਜਾਣੇ ਅਣਜਾਣੇ ਦੇ ਵਿੱਚ ਆਪਣੇ ਘਰ, ਘਰਾਣੇ, ਪਰਿਵਾਰ ਜਾਂ ਬੱਚਿਆਂ ਕਿਸੇ ਦੇ ਬਾਰੇ ਵੀ ਬੋਲਿਆ ਪ੍ਰਭੂ, ਅੱਜ ਅਸੀਂ ਉਹਨਾਂ ਸਾਰੇ ਸ਼ਬਦਾਂ ਨੂੰ ਪ੍ਰਭੂ ਯਿਸੂ ਦੇ ਨਾਮ ਵਿੱਚ ਕੈਂਸਲ ਕਰਦੇ ਹਾਂ। ਪ੍ਰਭੂ ਯਿਸੂ ਮਸੀਹ ਜੀ, ਅਸੀਂ ਤੇ ਸਾਡਾ ਪਰਿਵਾਰ, ਸਾਡੇ ਬੱਚੇ ਤੁਹਾਡੇ ਨਾਮ ਵਿੱਚ ਬਲੈਸ ਨੇ ਪ੍ਰਭੂ ਯਿਸੂ ਮਸੀਹਾ। ਤੁਸੀਂ ਸਾਨੂੰ ਪ੍ਰਭੂ ਜੀ ਜੀਵਨ ਦੇ ਹਰੇਕ ਖੇਤਰ ਦੇ ਵਿੱਚ ਪ੍ਰਭੂ ਜੀ ਤੁਸੀਂ ਸਾਨੂੰ ਪ੍ਰਭੂ ਹਰੇਕ ਬਰਕਤ ਦੇ ਨਾਲ ਨਵਾਜ਼ਿਆ ਆ, ਹਰੇਕ ਆਸ਼ੀਸ਼ ਤੁਸੀਂ ਸਾਨੂੰ ਦੇ ਦਿੱਤੀ ਆ ਪਿਤਾ। ਹੁਣ ਸਾਨੂੰ ਪਿਤਾ ਪਰਮੇਸ਼ਵਰ ਕਿਸੇ ਚੀਜ਼ ਦੀ, ਕਿਸੇ ਭਲੀ ਵਸਤੂ ਦੀ ਘਟੀ ਨਹੀਂ ਆ। ਪ੍ਰਭੂ ਅਸੀਂ ਤੁਹਾਡਾ ਧੰਨਵਾਦ, ਤੁਹਾਡਾ ਸ਼ੁਕਰ ਕਰਦੇ ਹਾਂ, ਸ਼ੁਕਰ ਕਰਦੇ ਹਾਂ। ਇਹ ਪ੍ਰਭੂ ਜੀ ਤੁਹਾਡੇ ਵਚਨ ਦੇ ਵਿੱਚ ਲਿਖਿਆ, ਜੇਕਰ ਕਿਸੇ ਨੂੰ ਬੁੱਧ ਦੀ ਘਟੀ ਹੋਵੇ ਤੇ ਉਹ ਪਰਮੇਸ਼ਵਰ ਕੋਲੋਂ ਮੰਗੇ, ਜੋ ਬਿਨਾਂ ਉਲਾਣਾ ਦਿੱਤੇ ਸਭ ਨੂੰ ਉਦਾਰਤਾ ਦੇ ਨਾਲ ਦਿੰਦਾ ਆ। ਪ੍ਰਭੂ ਯਿਸੂ ਮਸੀਹ, ਅਸੀਂ ਆਪਣੇ ਬੱਚਿਆਂ ਦੇ ਲਈ, ਸਾਡੇ ਛੋਟੇ ਤੇ ਵੱਡੇ ਬੱਚਿਆਂ ਦੇ ਲਈ ਤੁਹਾਡੇ ਕੋਲੋਂ ਆਤਮਿਕ ਬੁੱਧ ਮੰਗਦੇ ਹਾਂ ਪ੍ਰਭੂ। ਜਿੱਦਾਂ ਦੀ ਬੁੱਧੀ ਤੁਸੀਂ ਯੂਸਫ ਨੂੰ ਦਿੱਤੀ, ਦਾਨੀਏਲ ਨੂੰ ਦਿੱਤੀ ਪ੍ਰਭੂ, ਉਦਾਂ ਦੀ ਬੁੱਧ ਸਾਡੇ ਬੱਚਿਆਂ ਨੂੰ ਦਿਓ ਪ੍ਰਭੂ ਜੀ। ਸਾਡੇ ਬੱਚਿਆਂ ਦੇ ਵਿੱਚ ਬੁੱਧੀ ਦਾ ਆਤਮਾ ਕੰਮ ਕਰੇ, ਸਾਡੇ ਬੱਚਿਆਂ ਨੂੰ ਬੁੱਧੀ ਦਾ ਆਤਮਾ ਦਿਓ, ਸਮਝ ਦਾ ਆਤਮਾ ਦਿਓ ਪ੍ਰਭੂ ਜੀ। ਅਸੀਂ ਆਪਣੇ ਬੱਚਿਆਂ ਨੂੰ ਸਿਰ ਤੋਂ ਲੈ ਕੇ ਪੈਰਾਂ ਤੱਕ ਪ੍ਰਭੂ ਯਿਸੂ ਮਸੀਹ ਦੇ ਗਾੜ੍ਹੇ ਪਵਿੱਤਰ ਲਹੂ ਦੇ ਵਿੱਚ ਕਵਰ ਕਰਦੇ ਹਾਂ, ਸੀਲ ਕਰਦੇ ਹਾਂ। ਸਾਡੇ ਬੱਚਿਆਂ ਦੇ ਦਿਲ ਨੂੰ, ਦਿਮਾਗ ਨੂੰ ਹਰ ਤਰ੍ਹਾਂ ਦੀ ਮਾਂਦਗੀ, ਕਮਜ਼ੋਰੀ ਛੱਡ ਕੇ ਜਾਂਦੀ ਰਵੇ ਪ੍ਰਭੂ ਜੀ। ਪ੍ਰਭੂ ਯਿਸੂ ਮਸੀਹ, ਤੇਰੇ ਨਾਮ ਵਿੱਚ ਸਾਡੇ ਬੱਚੇ ਪ੍ਰਭੂ ਜੀ ਬਲੈਸ ਨੇ ਖੁਦਾ, ਤੇਰੇ ਨਾਮ ਵਿੱਚ ਸਾਡੇ ਬੱਚੇ ਸਮਝਦਾਰ ਤੇ ਬੁੱਧੀਮਾਨ ਨੇ ਮੇਰੇ ਪ੍ਰਭੂ ਯਿਸੂ ਮਸੀਹਾ। ਅਸੀਂ ਤੁਹਾਡਾ ਧੰਨਵਾਦ, ਤੁਹਾਡਾ ਸ਼ੁਕਰ ਕਰਦੇ ਹਾਂ ਪ੍ਰਭੂ ਜੀ। ਅਸੀਂ ਆਪਣੇ ਪਰਿਵਾਰਾਂ ਦੇ ਉੱਤੇ ਵੀ, ਅਸੀਂ ਆ ਪਤੀ ਪਤਨੀ ਦੀ ਏਕਤਾ ਦੇ ਉੱਤੇ ਵੀ ਤੁਹਾਡਾ ਪਵਿੱਤਰ ਲਹੂ ਲਗਾਉਂਦੇ ਹਾਂ। ਅਸੀਂ ਆਪਣੇ ਰਿਸ਼ਤਿਆਂ ਨੂੰ ਪ੍ਰਭੂ, ਆਪਸੀ ਪ੍ਰੇਮ ਨੂੰ ਤੁਹਾਡੇ ਪਵਿੱਤਰ ਲਹੂ ਦੇ ਵਿੱਚ ਕਵਰ ਕਰਦੇ ਹਾਂ, ਸੀਲ ਕਰਦੇ ਹਾਂ। ਹਰ ਤਰ੍ਹਾਂ ਦੀ ਪਤੀ ਪਤਨੀ ਦੇ ਵਿੱਚ ਲੜਾਈ ਝਗੜੇ, ਵੈਰ ਵਿਰੋਧ, ਗੁੱਸਾ ਗਿਲਾ ਪ੍ਰਭੂ ਯਿਸੂ ਮਸੀਹ ਦੇ ਨਾਮ ਵਿੱਚ ਉਹਨਾਂ ਦੇ ਜੀਵਨ ਨੂੰ ਛੱਡ ਕੇ ਚਲਿਆ ਜਾਵੇ। ਪ੍ਰਭੂ ਜੀ, ਤੁਸੀਂ ਪਤਨੀਆਂ ਨੂੰ ਪਤੀ ਦੀ ਪਸਲੀ ਦੇ ਵਿੱਚੋਂ ਦੀ ਬਣਾਇਆ ਪ੍ਰਭੂ, ਤੁਸੀਂ ਸਾਨੂੰ ਇੱਕ ਕੀਤਾ ਆ ਪ੍ਰਭੂ ਯਿਸੂ ਮਸੀਹ। ਸਾਡੇ ਵਿਚਕਾਰ ਸ਼ੈਤਾਨ ਦੀ ਕੋਈ ਵੀ ਚਾਲ ਕੰਮ ਨਾ ਕਰੇ ਖੁਦਾ। ਅਸੀਂ ਤੁਹਾਡੇ ਨਾਮ ਵਿੱਚ ਬਲੈਸ ਹਾਂ, ਸਾਡੇ ਰਿਸ਼ਤੇ ਤੁਹਾਡੇ ਨਾਮ ਵਿੱਚ ਬਲੈਸ ਨੇ ਪ੍ਰਭੂ ਯਿਸੂ ਮਸੀਹਾ।
ਅਸੀਂ ਆਪਣੇ ਪੂਰੇ ਪਰਿਵਾਰ ਦੇ ਉੱਤੇ ਤੁਹਾਡਾ ਪਵਿੱਤਰ ਲਹੂ ਲਗਾਉਂਦੇ ਹਾਂ। ਪਰਿਵਾਰ ਦੀ ਆਪਸੀ ਏਕਤਾ ਦੇ ਉੱਤੇ, ਪ੍ਰੇਮ ਦੇ ਉੱਤੇ ਤੁਹਾਡਾ ਪਵਿੱਤਰ ਲਹੂ ਲਗਾਉਂਦੇ ਹਾਂ। ਅਸੀਂ ਸਭ ਜਨ ਪ੍ਰਭੂ ਜੀ ਤੁਹਾਡੇ ਪਿੱਛੇ ਚੱਲੀਏ ਮੇਰੇ ਪ੍ਰਭੂ, ਤੁਹਾਡੇ ਵਚਨਾਂ ਨੂੰ ਪੂਰਾ ਕਰੀਏ। ਹਮੇਸ਼ਾ ਪ੍ਰਭੂ ਸਾਡੇ ਪੂਰੇ ਪਰਿਵਾਰ ਦੇ ਹਿਰਦਿਆਂ ਦੇ ਵਿੱਚ ਤੁਹਾਡਾ ਡਰ, ਤੁਹਾਡੇ ਨਾਮ ਦਾ ਭੈ ਬਣਿਆ ਰਵੇ। ਅਸੀਂ ਕੋਈ ਵੀ ਗਲਤੀ ਗੁਨਾਹ ਕਰਨ ਤੋਂ ਪਹਿਲਾਂ, ਪਾਪ ਕਰਨ ਤੋਂ ਪਹਿਲਾਂ ਪ੍ਰਭੂ ਯਿਸੂ ਮਸੀਹ ਅਸੀਂ ਤੁਹਾਡੇ ਵਚਨਾਂ ਤੋਂ ਡਰੀਏ। ਅਸੀਂ ਡਰੀਏ ਪ੍ਰਭੂ ਯਿਸੂ ਮਸੀਹ ਜੀ ਕਿ ਸਾਡਾ ਪਿਤਾ ਸਾਨੂੰ ਕੀ ਸਿਖਾਉਂਦਾ ਹੈ। ਇਦਾਂ ਦਾ ਭੈ ਸਾਡੇ ਹਿਰਦਿਆਂ 'ਚ, ਸਾਡੇ ਬੱਚਿਆਂ ਦੇ ਹਿਰਦਿਆਂ ਦੇ ਵਿੱਚ ਬਣਿਆ ਰਵੇ ਪ੍ਰਭੂ। ਅਸੀਂ ਤੁਹਾਡੇ ਵਚਨਾਂ ਦੇ ਪਿੱਛੇ ਚੱਲੀਏ, ਅਸੀਂ ਤੁਹਾਡੇ ਵਚਨਾਂ ਨੂੰ ਪੂਰਾ ਕਰੀਏ ਪ੍ਰਭੂ ਜੀ। ਸਾਡੇ ਘਰਾਂ ਦੇ ਉੱਤੇ ਵੀ ਪ੍ਰਭੂ ਤੁਹਾਡਾ ਪਵਿੱਤਰ ਲਹੂ ਛਿੜਕਦੇ ਹਾਂ। ਘਰ ਦੇ ਇੱਕ ਇੱਕ ਕੋਨੇ ਦੇ ਉੱਤੇ ਤੁਹਾਡਾ ਪਾਕ ਲਹੂ ਲਗਾਉਂਦੇ ਹਾਂ ਪ੍ਰਭੂ ਜੀ। ਹਰ ਤਰ੍ਹਾਂ ਦੀ ਘਰ ਦੇ ਵਿੱਚ ਕੰਮ ਕਰਨ ਵਾਲੀ ਲੜਾਈ ਝਗੜੇ ਦੀ ਸ਼ਕਤੀ, ਅੰਧਕਾਰ ਦੀ ਸ਼ਕਤੀ, ਬਿਮਾਰੀ ਦੀ, ਡਿਪਰੈਸ਼ਨ ਦੀ, ਬੋਝ ਦੀ, ਟੈਨਸ਼ਨ ਦੀ ਗੰਦੀ ਸ਼ਕਤੀ, ਕਰਜ਼ੇ ਦੀ ਗੰਦੀ ਸ਼ਕਤੀ, ਨਸ਼ੇ ਦੀ ਗੰਦੀ ਸ਼ਕਤੀ, ਹਰੇਕ ਵਿਭਚਾਰ ਦੀ, ਬੁਰੀਆਂ ਸੋਚਾਂ, ਬੁਰੀਆਂ ਵਿਚਾਰਾਂ ਦੀਆਂ ਗੰਦੀਆਂ ਸ਼ਕਤੀਆਂ ਨੂੰ ਇਸੇ ਸਮੇਂ ਪ੍ਰਭੂ ਯਿਸੂ ਦੇ ਨਾਮ ਵਿੱਚ ਹੁਕਮ ਦਿੰਦੇ ਹਾਂ। ਇਸੇ ਸਮੇਂ ਸਾਡੇ ਘਰਾਂ ਨੂੰ ਛੱਡ ਕੇ, ਸਾਡੇ ਪਰਿਵਾਰਾਂ ਨੂੰ ਛੱਡ ਕੇ ਯਿਸੂ ਦੇ ਨਾਮ ਵਿੱਚ ਬਾਹਰ ਨਿਕਲ ਜਾਓ, ਨਿਕਲ ਜਾਓ ਯਿਸੂ ਦੇ ਨਾਮ ਵਿੱਚ। ਅਸੀਂ ਪ੍ਰਭੂ ਯਿਸੂ ਦੇ ਨਾਮ ਵਿੱਚ ਇਹਨਾਂ ਸ਼ਕਤੀਆਂ ਨੂੰ ਬੰਨ੍ਹ ਕੇ ਅਥਾਹ ਕੁੰਡ ਦੇ ਵਿੱਚ ਸੁੱਟ ਦਿੰਦੇ ਹਾਂ। ਪ੍ਰਭੂ ਯਿਸੂ ਮਸੀਹ, ਸਾਡੇ ਜੀਵਨਾਂ ਦੇ ਵਿੱਚ ਕੇਵਲ ਤੁਹਾਡਾ ਹੀ ਨਾਮ ਜਲਾਲ ਪਾਵੇ ਪ੍ਰਭੂ ਜੀ। ਅਸੀਂ ਤੁਹਾਡੇ ਨਾਮ ਦੇ ਵਿੱਚ ਪ੍ਰਭੂ ਜੀ ਅੱਗੇ ਵਧਦੇ ਜਾਈਏ। ਸਾਡੇ ਜੀਵਨਾਂ ਦੇ ਵਿੱਚ ਪਿਤਾ ਤੁਹਾਡਾ ਵਚਨ ਕੰਮ ਕਰੇ। ਸਾਨੂੰ ਆਪਣੇ ਤਾਜ਼ਾ ਮਸਹ ਦੇ ਨਾਲ, ਤਾਜ਼ਾ ਅਭਿਸ਼ੇਕ ਦੇ ਨਾਲ ਭਰ ਦਿਓ ਪ੍ਰਭੂ ਜੀ। ਤੁਹਾਡਾ ਅਭਿਸ਼ੇਕ ਸਾਡੇ ਜੀਵਨ ਦੇ ਬੰਧਨਾਂ ਨੂੰ ਤੋੜਦਾ ਆ। ਤੁਹਾਡੇ ਅਭਿਸ਼ੇਕ ਦੇ ਦੁਆਰਾ ਸਾਡਾ ਇੱਕ ਇੱਕ ਜੂਆ ਤੋੜ ਦਿੱਤਾ ਜਾਂਦਾ ਆ ਪ੍ਰਭੂ। ਅੱਜ ਜੋ ਤੁਹਾਡਾ ਮਸਹ, ਤੁਹਾਡਾ ਅਭਿਸ਼ੇਕ ਸਾਡੇ ਜੀਵਨਾਂ ਦੇ ਵਿੱਚ ਕੰਮ ਕਰੇ ਪ੍ਰਭੂ ਜੀ। ਜਿੰਨੇ ਵੀ ਘਰ ਪਰਿਵਾਰ ਨੇ ਪ੍ਰਭੂ ਯਿਸੂ ਮਸੀਹ, ਸਭ ਜਨ ਪੂਰੇ ਵਿਸ਼ਵਾਸ ਦੇ ਦੁਆਰਾ, ਪੂਰੀ ਦ੍ਰਿੜਤਾ ਦੇ ਦੁਆਰਾ ਤੁਹਾਡੇ ਪਿੱਛੇ ਚੱਲ ਸਕਣ ਮੇਰੇ ਪਰਮੇਸ਼ਵਰ। ਕੋਈ ਵੀ ਵੈਰੀ ਦੀ ਚਾਲ ਪ੍ਰਭੂ ਜੀ ਤੇਰੇ ਬੱਚਿਆਂ ਨੂੰ ਭਟਕਾ ਨਾ ਸਕੇ, ਆਪਣੇ ਰਸਤਿਆਂ ਤੋਂ ਗੁੰਮਰਾਹ ਨਾ ਕਰ ਸਕੇ। ਜਿਸ ਬੁਲਾਹਟ ਦੇ ਤਹਿਤ ਪ੍ਰਭੂ ਤੁਸੀਂ ਸਾਨੂੰ ਸਭ ਨੂੰ ਬੁਲਾਇਆ, ਅਸੀਂ ਆਪਣੀ ਉਸ ਬੁਲਾਹਟ ਨੂੰ ਪੂਰਾ ਕਰਦੇ ਹੋਏ ਅੱਗੇ ਵੱਧਦੇ ਜਾਈਏ ਪ੍ਰਭੂ ਯਿਸੂ ਮਸੀਹ। ਐਸਾ ਫਜ਼ਲ, ਐਸੀ ਕਿਰਪਾ ਸਾਡੇ ਜੀਵਨ ਦੇ ਉੱਤੇ ਕਰੋ ਪ੍ਰਭੂ। ਪ੍ਰਭੂ ਜੀ, ਤੁਸੀਂ ਕਿਹਾ ਮੈਂ ਜਾਂਦਾ ਹਾਂ, ਪਰ ਮੈਂ ਤੁਹਾਨੂੰ ਸਹਾਇਕ ਦੇ ਰੂਪ ਦੇ ਵਿੱਚ ਪਵਿੱਤਰ ਆਤਮਾ ਨੂੰ ਭੇਜਾਂਗਾ, ਜੋ ਹਰ ਸਮੇਂ ਤੁਹਾਡੇ ਅੰਗ ਸੰਗ ਰਹੇਗਾ ਤੇ ਤੁਹਾਡੀ ਮਦਦ ਕਰੇਗਾ। ਸੱਚਮੁੱਚ ਪ੍ਰਭੂ, ਇਹਨਾਂ ਪ੍ਰਸਥਿਤੀਆਂ ਦੇ ਵਿੱਚ, ਇਹਨਾਂ ਸਮਿਆਂ ਦੇ ਵਿੱਚੋਂ ਦੀ ਬਾਹਰ ਨਿਕਲਣ ਵਾਸਤੇ, ਆਉਣ ਵਾਲੇ ਸਮੇਂ ਦੇ ਵਾਸਤੇ ਤਿਆਰ ਹੋਣ ਦੇ ਲਈ ਪ੍ਰਭੂ ਪਵਿੱਤਰ ਆਤਮਾ ਦੀ ਗਾਈਡੈਂਸ ਸਾਨੂੰ ਦਿਓ। ਅਸੀਂ ਪਵਿੱਤਰ ਆਤਮਾ ਦੀ ਗਾਈਡੈਂਸ ਦੇ ਵਿੱਚ ਚੱਲਦੇ ਹੋਏ ਇਹਨਾਂ ਸਮਿਆਂ ਦੇ ਵਿੱਚੋਂ ਦੀ ਬਾਹਰ ਨਿਕਲ ਸਕੀਏ ਪ੍ਰਭੂ ਜੀ। ਅਸੀਂ ਇਹਨਾਂ ਸਮਿਆਂ ਦੇ ਤੋਂ ਪ੍ਰਭੂ ਪਹਿਲਾਂ ਹੀ ਤਿਆਰ ਹੋ ਸਕੀਏ, ਅਸੀਂ ਇਹਨਾਂ ਸਮਿਆਂ ਦੇ ਲਈ ਪਹਿਲਾਂ ਹੀ ਆਪਣੀ ਤਿਆਰੀ ਨੂੰ ਲੈ ਸਕੀਏ ਪ੍ਰਭੂ ਜੀ, ਤਾਂ ਕਿ ਉਸ ਸਮੇਂ ਸਾਡਾ ਵਿਸ਼ਵਾਸ ਵਿਰੋਧੀ ਦੇ ਵੱਲੋਂ ਕਮਜ਼ੋਰ ਨਾ ਕੀਤਾ ਜਾਵੇ ਪ੍ਰਭੂ। ਅਸੀਂ ਉਹਨਾਂ ਆਉਣ ਵਾਲੇ ਸਮਿਆਂ ਤੋਂ ਪਹਿਲਾਂ ਆਪਣੀਆਂ ਕੁੱਪੀਆਂ ਨੂੰ ਪ੍ਰਭੂ ਅਭਿਸ਼ੇਕ ਰੂਪੀ ਤੇਲ ਦੇ ਨਾਲ ਭਰ ਲਈਏ ਪ੍ਰਭੂ ਯਿਸੂ ਮਸੀਹਾ। ਜਿੱਦਾਂ ਪ੍ਰਭੂ ਯੂਸਫ ਨੇ ਮੇਰੇ ਖੁਦਾਵੰਦ ਖੁਦਾ ਉਸ ਪ੍ਰਭੂ ਅਕਾਲ ਦੇ ਆਉਣ ਤੋਂ ਪਹਿਲਾਂ ਹੀ ਪ੍ਰਭੂ ਕੋਠੜੀਆਂ ਨੂੰ ਅਨਾਜ ਦੇ ਨਾਲ ਭਰ ਲਿਆ, ਕਿਉਂਕਿ ਤੁਸੀਂ ਉਸ ਨੂੰ ਬੁੱਧ ਦਿੱਤੀ ਸੀ, ਤੁਸੀਂ ਉਸ ਨੂੰ ਸਮਝ ਦਿੱਤੀ ਸੀ, ਉਹ ਤੁਹਾਡੇ ਪਿੱਛੇ ਚੱਲਦਾ ਸੀ ਤੇ ਤੁਹਾਡੀ ਅਗਵਾਈ ਦੇ ਵਿੱਚ ਚੱਲਦੇ ਹੋਏ ਉਸ ਨੇ ਆਉਣ ਵਾਲੇ ਸਮੇਂ ਦੀ ਤਿਆਰੀ ਨੂੰ ਪਹਿਲਾਂ ਹੀ ਕਰ ਲਿਆ ਪ੍ਰਭੂ। ਤੇ ਜਦੋਂ ਉਹ ਅਕਾਲ ਦਾ ਸਮਾਂ ਆਇਆ ਤੇ ਉਸ ਅਕਾਲ ਦੀ ਮਾਰ ਨਾ ਉਹਨਾਂ ਤੇ, ਨਾ ਉਹਨਾਂ ਦੇ ਘਰਾਣੇ ਤੇ, ਨਾ ਉਹਨਾਂ ਦੇ ਪਰਿਵਾਰ ਤੇ, ਨਾ ਉਹਨਾਂ ਦੇ ਦੇਸ਼ ਤੇ, ਨਾ ਹੀ ਉਹਨਾਂ ਦੇ ਲੋਕਾਂ ਦੇ ਉੱਤੇ ਪਈ। ਇਸੇ ਸਮੇਂ ਪ੍ਰਭੂ ਆਉਣ ਵਾਲੇ ਸਮੇਂ ਦੇ ਵਿੱਚ ਪਿਤਾ ਜੋ ਬਾਣੀ ਦਾ ਅਕਾਲ ਦੱਸਿਆ ਜਾ ਰਿਹਾ ਪ੍ਰਭੂ ਤੇਰੇ ਨਬੀਆਂ ਦੇ ਦੁਆਰਾ, ਜੋ ਦੱਸਿਆ ਜਾ ਰਿਹਾ ਆਉਣ ਵਾਲੇ ਸਮੇਂ ਦੇ ਵਿੱਚ ਮਾੜਾ ਸਮਾਂ, ਬੁਰਾ ਸਮਾਂ ਆਵੇਗਾ, ਇਹ ਪ੍ਰਭੂ ਜੀ ਉਹ ਸਾਰਾ ਕੁਛ ਤੇਰੇ ਵਚਨਾਂ ਦੇ ਮੁਤਾਬਿਕ ਹੋਵੇਗਾ ਪ੍ਰਭੂ। ਉਹਨਾਂ ਸਮਿਆਂ ਦੇ ਲਈ ਆਪਣੇ ਬੱਚਿਆਂ ਨੂੰ ਤਿਆਰ ਕਰੋ, ਤੁਹਾਡੀ ਆਮਦ ਦੇ ਲਈ ਸਾਨੂੰ ਸਭ ਨੂੰ ਤਿਆਰ ਕਰੋ ਪ੍ਰਭੂ ਜੀ। ਅਸੀਂ ਕਿਤੇ ਮੇਰੇ ਪਿਤਾ ਪਰਮੇਸ਼ਰ ਤੁਹਾਡੀ ਆਮਦ ਦੇ ਕੋਲ ਵਿੱਚੋਂ ਵਾਂਝੇ ਨਾ ਰਹਿ ਜਾਈਏ ਪ੍ਰਭੂ। ਤਾਂ ਸਾਨੂੰ ਆਪਣੀ ਆਮਦ ਦੇ ਵਾਸਤੇ ਤਿਆਰ ਕਰੋ, ਸਾਨੂੰ ਦ੍ਰਿੜ ਕਰੋ, ਮਜ਼ਬੂਤ ਕਰੋ, ਵਚਨਾਂ ਦੇ ਵਿੱਚ ਪੱਕਾ ਕਰੋ ਮੇਰੇ ਪ੍ਰਭੂ ਯਿਸੂ ਮਸੀਹ। ਅਸੀਂ ਆਪਣੇ ਦਿਨ ਭਰ ਨੂੰ ਪ੍ਰਭੂ, ਦਿਨ ਭਰ ਦੇ ਸਾਰੇ ਕੰਮਾਂ ਨੂੰ ਪ੍ਰਭੂ ਜੀ ਤੁਹਾਡੇ ਪਵਿੱਤਰ ਜ਼ੋਰਾਵਰ ਹੱਥਾਂ ਵਿੱਚ ਦੇ ਦਿੰਨੇ ਆ ਪ੍ਰਭੂ, ਤੁਹਾਡੇ ਕੰਟਰੋਲ ਦੇ ਵਿੱਚ ਦੇ ਦਿੰਨੇ ਆ। ਅਸੀਂ ਆਪਣੇ ਕੰਮ ਕਾਜ ਨੂੰ, ਬਾਹਰ ਆਉਣ ਜਾਣ ਨੂੰ, ਜਿੰਨੇ ਵੀ ਭਰਾ ਭੈਣਾਂ ਪ੍ਰਭੂ ਆਪਣੇ ਕੰਮਾਂ ਤੇ ਜਾਂਦੀਆਂ ਨੇ ਪ੍ਰਭੂ, ਜਿੰਨੇ ਵੀ ਛੋਟੇ ਵੱਡੇ ਬੱਚੇ ਸਕੂਲ ਕਾਲਜਸ ਦੇ ਵਿੱਚ ਪ੍ਰਭੂ ਜੀ ਆਪਣੀ ਜੌਬਸ ਦੇ ਉੱਤੇ ਜਾਂਦੇ ਨੇ, ਸਭ ਦੀ ਆਉਣ ਜਾਣ ਦੇ ਵਿੱਚ ਤੁਸੀਂ ਰਾਖੀ ਕਰਨਾ, ਆਪਣੇ ਦੂਤਾਂ ਨੂੰ ਭੇਜ ਕੇ ਉਹਨਾਂ ਦੀ ਰਖਵਾਲੀ ਕਰਨਾ ਮੇਰੇ ਪ੍ਰਭੂ ਯਿਸੂ ਮਸੀਹਾ। ਅੱਜ ਦੇ ਦਿਨ ਦੇ ਵਿੱਚ ਪ੍ਰਭੂ ਜੀ ਜਿੰਨਿਆਂ ਦੇ ਕੰਮ ਰੁਕੇ ਨੇ, ਤੇਰੇ ਨਾਂ ਵਿੱਚ ਉਹ ਕੰਮ ਬਣ ਜਾਣ ਪ੍ਰਭੂ ਜੀ, ਤੇਰੇ ਨਾਂ ਵਿੱਚ ਉਹਨਾਂ ਦੇ ਕੰਮ ਸਫਲ ਹੋਣ ਪ੍ਰਭੂ ਯਿਸੂ ਮਸੀਹਾ। ਅੱਜ ਇੱਕ ਇੱਕ ਜਨ ਨੂੰ ਆਪਣੇ ਪਵਿੱਤਰ ਹੱਥਾਂ ਵਿੱਚ ਲੈ ਲਓ ਪ੍ਰਭੂ ਜੀ। ਜਿੰਨਿਆਂ ਦੇ ਬੱਚਿਆਂ ਨੇ ਪ੍ਰਭੂ ਪਾਸਪੋਰਟ ਅਪਲਾਈ ਕਰਨੇ ਨੇ, ਜਿੰਨਿਆਂ ਨੇ ਆਪਣੀ ਫਾਈਲਸ ਨੂੰ ਲਾਉਣਾ ਪ੍ਰਭੂ, ਤੇਰੇ ਨਾਮ 'ਚ ਉਹਨਾਂ ਦੇ ਕੰਮ ਸਿਰੇ ਚੜ੍ਹਨ। ਜਿੰਨਿਆਂ ਦੇ ਫਸੇ ਨੇ ਪੈਸੇ ਪ੍ਰਭੂ, ਸੈਲਰੀਜ਼ ਫਸੀਆਂ, ਤੇਰੇ ਨਾਮ ਵਿੱਚ ਉਹਨਾਂ ਨੂੰ ਉਹ ਸੈਲਰੀਜ਼, ਉਹ ਫਸੇ ਹੋਏ ਪੈਸੇ ਮਿਲ ਸਕਣ ਮੇਰੇ ਖੁਦਾਵੰਦ ਖੁਦਾ। ਜਿੰਨੇ ਜਵਾਨ ਬੱਚੇ ਨੇ ਪਿਤਾ, ਮਾਪੇ ਪ੍ਰਭੂ ਉਹਨਾਂ ਦੇ ਰਿਸ਼ਤਿਆਂ ਨੂੰ ਲੱਭ ਰਹੇ ਨੇ ਪ੍ਰਭੂ ਜੀ, ਉਹ ਸਾਰੇ ਜਵਾਨ ਬੱਚਿਆਂ ਦੇ ਰਿਸ਼ਤੇ ਤੁਹਾਡੇ ਵੱਲੋਂ ਹੋਣ। ਉਹ ਸਵਰਗ ਦੇ ਵਿੱਚੋਂ ਪ੍ਰਭੂ ਉਹ ਰਿਸ਼ਤਿਆਂ ਨੂੰ ਭੇਜਣਾ ਖੁਦਾ, ਉਹ ਤੁਹਾਡੇ ਵੱਲੋਂ ਜੋੜੇ ਹੋਏ ਰਿਸ਼ਤੇ ਹੋਣ ਮੇਰੇ ਖੁਦਾਵੰਦ ਖੁਦਾ। ਅਸੀਂ ਆਪਣੇ ਘਰ ਨੂੰ, ਆਪਣੇ ਪਰਿਵਾਰ ਨੂੰ, ਆਪਣੇ ਬੱਚਿਆਂ ਨੂੰ ਪ੍ਰਭੂ ਤੁਹਾਡੇ ਪਵਿੱਤਰ ਜ਼ੋਰਾਵਰ ਹੱਥਾਂ ਵਿੱਚ ਦਿੰਨੇ ਆ। ਜਿੰਨੇ ਵੀ ਜਵਾਨ ਬੱਚੇ ਪ੍ਰਭੂ ਜੀ, ਉਹ ਤੁਹਾਡੇ ਕੰਮਾਂ ਵਾਸਤੇ, ਤੁਹਾਡੇ ਵਚਨ ਦੀ ਸੇਵਾ ਵਾਸਤੇ, ਪ੍ਰਚਾਰ ਵਾਸਤੇ ਪ੍ਰਭੂ ਜੀ, ਉਹ ਆਰਾਧਨਾ ਵਾਸਤੇ, ਸੁਸਮਾਚਾਰ ਦੇ ਪ੍ਰਚਾਰ ਵਾਸਤੇ ਖੜੇ ਹੋ ਜਾਣ ਪ੍ਰਭੂ, ਤੇ ਬਹੁਤ ਸਾਰੀਆਂ ਰੂਹਾਂ ਨੂੰ ਜਿੱਤ ਕੇ ਤੁਹਾਡੀ ਹਜ਼ੂਰੀ ਦੇ ਵਿੱਚ ਲੈ ਆਉਣ ਮੇਰੇ ਸਾਮਰਥੀ ਪਿਤਾ। ਇਹ ਪ੍ਰਭੂ ਜੀ ਸਾਡੇ ਛੋਟੇ ਬੱਚੇ ਪ੍ਰਭੂ, ਆਉਣ ਵਾਲੀਆਂ ਪੀੜ੍ਹੀਆਂ ਖੁਦਾਵੰਦ ਖੁਦਾ ਤੇਰੇ ਨਾਮ ਦੇ ਵਿੱਚ ਤੇਰੀ ਸੇਵਾ ਨੂੰ ਕਰਨ ਪ੍ਰਭੂ। ਅਸੀਂ ਆਪਣੇ ਆਉਣ ਵਾਲੀਆਂ ਪੀੜ੍ਹੀਆਂ ਨੂੰ ਵੀ ਤੇਰੇ ਨਾਮ ਵਿੱਚ ਮੰਗ ਲੈਂਦੇ ਹਾਂ। ਅਸੀਂ ਆਪਣੇ ਗਲੀ ਮੁਹੱਲਿਆਂ ਨੂੰ, ਆਪਣੇ ਘਰ ਘਰਾਣਿਆਂ ਨੂੰ ਪ੍ਰਭੂ ਜੀ, ਆਪਣੇ ਨਗਰ ਨੂੰ, ਆਪਣੇ ਸ਼ਹਿਰ ਨੂੰ, ਆਪਣੇ ਦੇਸ਼ ਨੂੰ ਤੇਰੇ ਨਾਮ ਵਿੱਚ ਮੰਗ ਲੈਂਦੇ ਹਾਂ। ਇੱਕ ਇੱਕ ਜ਼ੁਬਾਨ ਤੇਰਾ ਅੰਗੀਕਾਰ ਕਰੇ, ਇੱਕ ਇੱਕ ਗੋਡਾ ਤੇਰੇ ਅੱਗੇ ਨਿਵਾਇਆ ਜਾਏ ਪ੍ਰਭੂ ਜੀ। ਇੱਕ ਇੱਕ ਜਨ ਤੇਰੇ ਨਾਮ ਨੂੰ ਜਾਣੇ, ਇੱਕ ਇੱਕ ਜਨ ਨੂੰ ਹਨੇਰਿਆਂ ਚੋਂ ਬਾਹਰ ਕੱਢੋ, ਰੌਸ਼ਨੀ ਦੇ ਵਿੱਚ ਲੈ ਕੇ ਆਓ ਪ੍ਰਭੂ। ਅਸੀਂ ਆਪਣੀਆਂ ਸਰਕਾਰਾਂ ਨੂੰ ਵੀ ਤੁਹਾਡੇ ਹੱਥਾਂ ਵਿੱਚ ਦਿੰਨੇ ਆ ਪ੍ਰਭੂ ਜੀ। ਸਰਕਾਰਾਂ ਪ੍ਰਭੂ ਜੀ ਉਹ ਫੈਸਲੇ ਲੈ ਸਕਣ ਜੋ ਫੈਸਲੇ ਪ੍ਰਭੂ ਲੋਕਾਂ ਦੀ ਭਲਾਈ ਵਾਸਤੇ ਹੋਣ। ਇਹ ਮੇਰੇ ਸਾਮਰਥੀ ਦਿਆਲੂ ਪਿਤਾ ਪਰਮੇਸ਼ਵਰ ਜੀ, ਸਭ ਕੁਝ ਤੁਸੀਂ ਆਪਣੇ ਕੰਟਰੋਲ ਦੇ ਵਿੱਚ, ਹੱਥਾਂ ਦੇ ਵਿੱਚ ਲੈ ਕੇ ਚਲਾਓ ਪ੍ਰਭੂ। ਇਸ ਧਰਤੀ ਦੇ ਉੱਤੇ ਤੁਹਾਡਾ ਰਾਜ ਆਵੇ। ਬੜੀਆਂ ਜਗ੍ਹਾਵਾਂ ਦੇ ਉੱਤੇ ਪ੍ਰਭੂ ਜੀ ਤੁਹਾਡੇ ਨਾਮ ਦਾ ਵਿਰੋਧ ਹੋ ਰਿਹਾ, ਬੜੇ ਲੋਕ ਪ੍ਰਭੂ ਤੁਹਾਡੇ ਨਾਮ ਕਾਰਨ ਸ਼ਹੀਦੀਆਂ ਨੂੰ ਪਾ ਰਹੇ ਨੇ ਪ੍ਰਭੂ। ਉਹਨਾਂ ਲੋਕਾਂ ਦਾ ਪ੍ਰਭੂ ਜਿਨ੍ਹਾਂ ਦੇ ਨਾਮ ਤੁਹਾਡੀ ਪੁਸਤਕ ਦੇ ਵਿੱਚ ਲਿਖੇ ਗਏ ਕਿ ਇਹਨਾਂ ਲੋਕਾਂ ਨੇ ਸ਼ਹੀਦੀਆਂ ਨੂੰ ਲੈਣਾ ਹੈ ਪ੍ਰਭੂ, ਉਹਨਾਂ ਲੋਕਾਂ ਨੂੰ ਦ੍ਰਿੜ ਕਰੋ, ਮਜ਼ਬੂਤ ਕਰੋ, ਪੱਕਿਆਂ ਕਰੋ ਪ੍ਰਭੂ, ਤਾਂ ਕਿ ਪ੍ਰਭੂ ਯਿਸੂ ਮਸੀਹ ਉਹ ਤੇਰੇ ਨਾਂ 'ਚ ਦ੍ਰਿੜ ਰਹਿਣ, ਮਜ਼ਬੂਤ ਰਹਿਣ ਪ੍ਰਭੂ, ਤੇ ਜੋ ਬੁਲਾਹਟ ਦੇ ਤਹਿਤ ਉਹਨਾਂ ਨੂੰ ਬੁਲਾਇਆ ਗਿਆ ਉਹ ਆਪਣੀ ਬੁਲਾਹਟ ਨੂੰ ਪੂਰਾ ਕਰਦੇ ਹੋਏ ਤੇਰੇ ਕੋਲੋਂ ਉਸ ਮੁਕਟ ਨੂੰ ਹਾਸਲ ਕਰ ਸਕਣ। ਰਾਜਸਥਾਨ ਦੇ ਵਿੱਚ, ਨਾਈਜੀਰੀਆ ਦੇ ਵਿੱਚ ਪ੍ਰਭੂ ਜੋ ਤੇਰੇ ਲੋਕਾਂ ਦਾ ਵਿਰੋਧ ਹੋ ਰਿਹਾ ਪ੍ਰਭੂ ਜੀ, ਜੋ ਤੇਰੇ ਵਚਨ ਦੇ ਦੁਆਰਾ ਹੋ ਰਿਹਾ ਮੇਰੇ ਖੁਦਾਵੰਦ ਖੁਦਾ, ਜੋ ਆਉਣ ਵਾਲੇ ਸਮਿਆਂ ਦੇ ਵਿੱਚ ਲਿਖਿਆ ਸੀ, ਪਹਿਲਾਂ ਤੋਂ ਹੀ ਤੈਅ ਸੀ ਕਿ ਇਹ ਚੀਜ਼ ਹੋਣੀ ਆ, ਤੁਸੀਂ ਆਪਣੇ ਬੱਚਿਆਂ ਨੂੰ ਪ੍ਰਭੂ ਹੋਰ ਵੱਡਾ ਬਲ ਤੇ ਸ਼ਕਤੀ ਸਾਮਰਥ ਦਿਓ ਪ੍ਰਭੂ। ਉਹਨਾਂ ਨੂੰ ਦ੍ਰਿੜ ਕਰੋ, ਮਜ਼ਬੂਤ ਕਰੋ, ਉਹਨਾਂ ਦਾ ਵਿਸ਼ਵਾਸ ਪੱਕਾ ਕਰੋ ਪ੍ਰਭੂ ਯਿਸੂ ਮਸੀਹਾ। ਅਸੀਂ ਤੁਹਾਡਾ ਧੰਨਵਾਦ, ਤੁਹਾਡਾ ਸ਼ੁਕਰ ਕਰਦੇ ਹਾਂ ਪ੍ਰਭੂ। ਅਸੀਂ ਵੀ ਹਰ ਸਮੇਂ ਪ੍ਰਭੂ ਆਉਣ ਵਾਲੇ ਸਮੇਂ ਦੇ ਲਈ ਪ੍ਰਭੂ, ਆਉਣ ਵਾਲੀਆਂ ਮੁਸ਼ਕਲਾਂ ਤੇ ਕਠਿਨਾਈਆਂ ਦੇ ਵਾਸਤੇ ਅਸੀਂ ਤਿਆਰ ਰਹੀਏ ਮੇਰੇ ਖੁਦਾ। ਸਾਡੇ ਅੰਦਰ ਪ੍ਰਭੂ ਜੀ ਤੇਰਾ ਵਚਨ ਭਰਿਆ ਜਾਵੇ ਪ੍ਰਭੂ, ਸਾਡੇ ਹਿਰਦੇ ਦੀਆਂ ਪੱਟੀਆਂ ਤੇ ਤੁਹਾਡਾ ਵਚਨ ਲਿਖਿਆ ਜਾਵੇ। ਸਾਨੂੰ ਆਤਮਾ ਦੇ ਵਿੱਚ ਵਧਾਓ, ਸਾਨੂੰ ਪ੍ਰਾਰਥਨਾ ਦੇ ਵਿੱਚ ਵਧਾਓ, ਸਾਨੂੰ ਦ੍ਰਿੜ ਕਰੋ, ਮਜ਼ਬੂਤ ਕਰੋ ਪ੍ਰਭੂ। ਅਸੀਂ ਆਪਣੇ ਆਪ ਨੂੰ ਪ੍ਰਭੂ ਜੀ, ਆਪਣੇ ਘਰਾਂ ਨੂੰ, ਪਰਿਵਾਰਾਂ ਨੂੰ, ਆਪਣੇ ਬੱਚਿਆਂ ਨੂੰ ਤੁਹਾਡੇ ਪਵਿੱਤਰ ਹੱਥਾਂ ਵਿੱਚ ਦੇ ਦਿੰਨੇ ਆ ਪ੍ਰਭੂ। ਇਸ ਸਮੇਂ ਦੇ ਵਿੱਚ ਜੋ ਛੋਟੇ ਬੱਚਿਆਂ ਦੇ ਵਿਰੋਧ ਦੇ ਵਿੱਚ, ਜਵਾਨ ਬੱਚਿਆਂ ਦੇ ਵਿਰੋਧ ਦੇ ਵਿੱਚ ਬਹੁਤ ਸਾਰੀਆਂ ਬੁਰੀਆਂ ਖਬਰਾਂ ਅਸੀਂ ਸੁਣਦੇ ਹਾਂ। ਅਸੀਂ ਉਹਨਾਂ ਸਾਰੀਆਂ ਖਬਰਾਂ ਦਾ, ਸਾਰੀਆਂ ਗੰਦੀਆਂ ਚੀਜ਼ਾਂ ਦਾ ਪ੍ਰਭੂ ਜੀ ਅਸਰ, ਪ੍ਰਭਾਵ ਤੇ ਵਿਰੋਧੀ ਦੀਆਂ ਸਾਰੀਆਂ ਚਾਲਾਂ ਨੂੰ ਆਪਣੇ ਬੱਚਿਆਂ ਤੋਂ, ਆਪਣੇ ਘਰ ਪਰਿਵਾਰ ਤੋਂ ਪ੍ਰਭੂ ਯਿਸੂ ਮਸੀਹ ਦੇ ਨਾਮ ਵਿੱਚ ਰੱਦ ਕਰਦੇ ਹਾਂ, ਕੈਂਸਲ ਕਰਦੇ ਹਾਂ। ਏਦਾਂ ਦੀ ਕਿਸੇ ਵੀ ਬੈਡ ਨਿਊਜ਼ ਦਾ ਪ੍ਰਭਾਵ ਸਾਡੇ ਘਰਾਂ ਤੇ ਪਰਿਵਾਰਾਂ ਤੇ ਨਹੀਂ ਹੋਵੇਗਾ। ਇਸੇ ਤਰ੍ਹਾਂ ਦੀ ਕਿਸੇ ਵੀ ਗੰਦੀ ਖਬਰ ਦਾ ਹਿੱਸਾ ਅਸੀਂ ਤੇ ਸਾਡੇ ਪਰਿਵਾਰ, ਸਾਡੇ ਬੱਚੇ ਨਹੀਂ ਹੋਣਗੇ। ਪ੍ਰਭੂ, ਅਸੀਂ ਸਭ ਕੁਛ ਤੁਹਾਡੇ ਪਵਿੱਤਰ ਜ਼ੋਰਾਵਰ ਹੱਥਾਂ ਵਿੱਚ ਦੇ ਦਿੰਨੇ ਆ। ਪ੍ਰਭੂ ਜੀ, ਜਿੰਨੇ ਵੀ ਜਨ ਬਿਮਾਰ ਇਸ ਪ੍ਰਾਰਥਨਾ ਨੂੰ ਸੁਣਦੇ ਨੇ, ਇਸੇ ਸਮੇਂ ਪ੍ਰਭੂ ਯਿਸੂ ਮਸੀਹ ਜੀ ਤੇਰੀ ਸਾਮਰਥ ਉਹਨਾਂ ਦੇ ਘਰਾਂ 'ਚ, ਉਹਨਾਂ ਦੇ ਜੀਵਨਾਂ 'ਚ, ਉਹਨਾਂ ਦੇ ਸਰੀਰਾਂ ਦੇ ਵਿੱਚ ਕੰਮ ਕਰੇ। ਹਰ ਤਰ੍ਹਾਂ ਦਾ ਪੁਰਾਣਾ ਜ਼ਖਮ, ਪੁਰਾਣਾ ਰੋਗ, ਪੁਰਾਣੀ ਬਿਮਾਰੀ ਜੋ ਕਿਸੇ ਵੀ ਸਰੀਰ ਦੇ ਹਿੱਸੇ ਦੇ ਵਿੱਚ ਕੰਮ ਕਰਦੀ ਆ, ਪੇਟ ਦੇ ਰੋਗ, ਗਲੇ ਦੇ ਰੋਗ, ਪੈਰਾਂ ਦੇ, ਲੱਤਾਂ ਦੇ, ਗੋਡਿਆਂ ਦੇ ਰੋਗ, ਹਰ ਤਰ੍ਹਾਂ ਦੀਆਂ ਦਿਮਾਗੀ ਪ੍ਰੋਬਲਮਸ, ਅੱਖਾਂ ਦੀਆਂ ਪ੍ਰੋਬਲਮਸ, ਕੰਨਾਂ ਦੀਆਂ ਪ੍ਰੋਬਲਮਸ, ਜ਼ੁਬਾਨ ਦੀਆਂ ਪ੍ਰੋਬਲਮਸ ਪ੍ਰਭੂ ਜੀ ਤੇਰੇ ਨਾਮ ਵਿੱਚ ਇੱਕ ਇੱਕ ਜਨ ਨੂੰ ਛੱਡ ਕੇ ਜਾਂਦੀਆਂ ਰਹਿਣ ਪ੍ਰਭੂ ਜੀ। ਪ੍ਰਭੂ ਯਿਸੂ ਮਸੀਹਾ, ਤੇਰੇ ਕੋੜੇ ਖਾਣ ਨਾਲ ਅਸੀਂ ਚੰਗੇ ਹੋ ਚੁੱਕੇ ਹਾਂ, ਤੇਰੇ ਬੱਚੇ ਤੇਰੇ ਕੋੜੇ ਖਾਣ ਨਾਲ ਚੰਗੇ ਹੋ ਚੁੱਕੇ ਆ। ਤੁਸੀਂ ਹਜ਼ਾਰਾਂ ਸਾਲ ਪਹਿਲਾਂ ਸਾਡੀਆਂ ਬਿਮਾਰੀਆਂ ਨੂੰ ਆਪਣੇ ਉੱਤੇ ਚੁੱਕ ਲਿਆ, ਸਾਡੇ ਪਾਪਾਂ ਤੇ ਸ਼ਰਾਪਾਂ ਨੂੰ ਆਪਣੇ ਉੱਤੇ ਚੁੱਕ ਲਿਆ। ਹੁਣ ਕਿਸੇ ਵੀ ਪਾਪ, ਸ਼ਰਾਪ, ਬਿਮਾਰੀ ਦਾ ਸਾਡੇ ਸਰੀਰ ਦੇ ਉੱਤੇ ਕੋਈ ਅਧਿਕਾਰ ਨਹੀਂ। ਪ੍ਰਭੂ ਯਿਸੂ ਮਸੀਹ ਦੇ ਕੋੜੇ ਖਾਣ ਨਾਲ ਅਸੀਂ ਚੰਗੇ ਹੋ ਚੁੱਕੇ ਹਾਂ, ਸਾਡੇ ਸਰੀਰ ਨਰੋਏ ਹੋ ਚੁੱਕੇ ਨੇ। ਪ੍ਰਭੂ, ਅਸੀਂ ਤੁਹਾਡਾ ਧੰਨਵਾਦ, ਤੁਹਾਡਾ ਸ਼ੁਕਰ ਕਰਦੇ ਹਾਂ। ਪ੍ਰਭੂ, ਤੇਰੇ ਬੱਚਿਆਂ ਨੂੰ ਤੁਹਾਡੇ ਪਵਿੱਤਰ ਜ਼ੋਰਾਵਰ ਹੱਥਾਂ ਵਿੱਚ ਸੌਂਪ ਦਿੰਨੇ ਹਾਂ। ਅੱਜ ਦਾ ਦਿਨ ਇਹਨਾਂ ਵਾਸਤੇ ਗੁੱਡ ਨਿਊਜ਼ਸ ਨੂੰ ਲੈ ਕੇ ਆਵੇ ਪ੍ਰਭੂ ਜੀ। ਅੱਜ ਦਾ ਦਿਨ ਇਹਨਾਂ ਵਾਸਤੇ ਮੁਬਾਰਕ ਹੋਵੇ ਖੁਦਾ। ਅੱਜ ਦੇ ਦਿਨ ਵਿੱਚ ਇਹਨਾਂ ਦੇ ਨਵੇਂ ਕੰਮ ਖੁੱਲ ਜਾਣ ਪ੍ਰਭੂ ਯਿਸੂ ਮਸੀਹ। ਇਸ ਪ੍ਰਾਰਥਨਾ ਦੇ ਦੌਰਾਨ ਪ੍ਰਭੂ ਇਹਨਾਂ ਦੇ ਘਰਾਂ 'ਚ, ਇਹਨਾਂ ਦੇ ਪਰਿਵਾਰਾਂ ਦੇ ਵਿੱਚ ਤੁਹਾਡਾ ਨਾਮ ਜਲਾਲ ਪਾਵੇ, ਵੱਡੀਆਂ ਗਵਾਹੀਆਂ ਤੇਰੇ ਲੋਕਾਂ ਦੇ ਜੀਵਨ ਦੇ ਵਿੱਚ ਬਣਨ ਪ੍ਰਭੂ। ਅਸੀਂ ਤੁਹਾਡਾ ਧੰਨਵਾਦ, ਤੁਹਾਡਾ ਸ਼ੁਕਰ ਕਰਦੇ ਹਾਂ। ਸਾਰੀ ਦੁਆ ਪ੍ਰਾਰਥਨਾ ਪ੍ਰਭੂ ਯਿਸੂ ਮਸੀਹ ਦੇ ਜ਼ਿੰਦਾ ਤੇ ਜੀਵਿਤ ਨਾਮ ਵਿੱਚ ਮੰਗਦੇ ਹਾਂ। ਆਮੀਨ, ਆਮੀਨ, ਆਮੀਨ।